302 ਵੀ ਲੱਗ ਜਾਂਦੀ ਆ।
ਤੇ ਕੋਈ ਨਹੀਂ, 307 ਲੱਗ ਜਾਵੇ ਭਾਵੇਂ।
ਕਤਲ ਦੇ ਅਟੈਕ 'ਚ ਇਹ ਸਿੱਧਾ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਮੈਨੂੰ। ਤੁਸੀਂ ਦੇਖ ਸਕਦੇ ਆ, ਹਰਜੀਤ ਕੌਰ ਜਾਣੀ ਕਿ ਕੈਨੇਡਾ ਦੀ ਪੁਲਿਸ ਵਾਂਗੂ 911, ਸਾਰਾ ਟੱਬਰ ਪੈਰਾਂ ਸਮੇਤ ਚੱਕ ਕੇ ਲੈ ਜੂ।
ਤੇ ਲੱਕ ਚੱਕ ਲਵੇ।
ਚੱਲ ਕੈਨੇਡਾ ਪਹਿਲਾਂ।
ਨਾ ਅਸੀਂ ਕੈਨੇਡਾ 'ਚ ਬੈਠੇ ਆ, ਨਾ ਅਸੀਂ 199 ਨੰਬਰ ਕਰੀਏ।
ਉਹ ਗੱਲਾਂ ਕਿਹੜੀਆਂ ਕਰਦੀ ਐ, ਵੇਖੀ ਤੂੰ ਜਦੋਂ ਗਏ ਨਾ ਫੂਕਾ ਮਾਰਦੀ।
ਤੁਹਾਨੂੰ ਰੋਟੀ
ਮੇਰੇ ਨਾਲ ਨਾ ਜਿੱਦਿਆ ਕਰ।
ਨਿੱਕੀ ਜੀ, ਮੈਂ ਕਿਸੇ ਕੁੜੀ ਦੇ ਪਿਆਰ ਵਿੱਚ ਪਾਗਲ ਹਾਂ।
ਮੇਰਾ ਵੀ ਜੀ ਕਰਦਾ ਵੀ ਮੈਂ ਕਿਸੇ ਨੂੰ ਕੁੱਟ ਨਾ ਲਵਾਂ ਇੱਥੇ ਬੈਠੇ ਨੂੰ।
ਤੂੰ ਅਗਲਾ ਗਾਣਾ ਤਾਂ ਸੁਣਿਆ ਨਹੀਂ, ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਹੀਂ, ਹਾਲੇ ਤੱਕ ਕਿਸੇ ਕੁੜੀ ਨਾਲ ਗੱਲ ਨਹੀਂ। ਵੈਰੀ ਗੁੱਡ, ਹਾਂਜੀ। ਓ ਮਾਈ ਗॉड, ਨਵੇਂ ਡੈਨ ਭਾਜੀ ਆਏ ਨੇ। ਐਮ ਤੱਕ ਮੈਂ ਕਿਸੇ ਕੁੜੀ ਦੇ ਪਿਆਰ ਵਿੱਚ ਪਾਗਲ ਹਾਂ।
ਮੇਰਾ ਵੀ ਜੀ ਕਰਦਾ ਵੀ ਮੈਂ ਕਿਸੇ ਨੂੰ ਕੁੱਟ ਨਾ ਲਵਾਂ ਇੱਥੇ ਬੈਠੇ ਨੂੰ।
ਤੂੰ ਅਗਲਾ ਗਾਣਾ ਤਾਂ ਸੁਣਿਆ ਨਹੀਂ, ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਹੀਂ, ਹਾਲੇ ਤੱਕ ਕਿਸੇ ਕੁੜੀ ਨਾਲ ਗੱਲ ਨਹੀਂ।